ਮੋਗਾ ਤੋਂ ਗੈਂਗਸਟਰ ਅਤੇ ਪੁਲਿਸ ਨੂੰ ਲੈ ਕੇ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਮੋਗਾ ਜ਼ਿਲ੍ਹੇ ਦੇ ਹਲਕਾ ਨਿਹਾਲ ਸਿੰਘ ਵਾਲਾ ਲੋਪੋ ਲਿੰਕ ਰੋਡ ਤੇ ਲੱਕੀ ਪਟਿਆਲ ਗਰੁੱਪ ਦੇ ਤਿੰਨ ਗੈਂਗਸਟਰਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਜਦੋਂ ਪੁਲਸਰਾਂ ਨੂੰ ਫੜਨ ਪਹੁੰਚੀ। ਇਸੇ ਵਿੱਚ ਪੁਲਿਸ ਨੇ ਬਹਾਦਰੀ ਨਾਲ ਸਾਹਮਣਾ ਕੀਤਾ ਤਿੰਨ ਗੈਂਗਸਟਰਾਂ ਨੂੰ ਫੜ ਲਿਆ। ਉਹਨਾਂ ਕੋਲੋਂ ਭਾਰੀ ਮਾਤਰਾ ਵਿੱਚ ਹਥਿਆਰ ਬਰਾਮਦ ਹੋਏ। ਅੱਜ ਇੱਕ ਐਨਕਾਊਂਟਰ ਕਿਹਾ ਜਾ ਸਕਦਾ ਹੈ ਜੰਗਸਟਰ ਦੇ ਨਾਲ ਮੁਕਾਬੜੀ ਹੋਈ ਹੈ ਪੁਲਿਸ ਦੀ ਕਿੰਨੇ ਲੋਕ ਗ੍ਰਿਫਤਾਰ ਕੀ ਕਰ ਚੁੱਕੇ ਨੇ ਹੋਇਆ ਕਰ। ਟੋਗਾ ਪੁਲਿਸ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਮਾਨਯੋਗ ਐਸਐਸਪੀ ਵਿਵੇਕ ਸਿੰਘ ਸੋਨੀ ਜੀ ਦੇ ਨਿਸ਼ਾ ਨਿਰਦੇਸ਼ ਤੇ ਸ਼ਿਫਟਿੰਗ ਨਾਕਾਬੰਦੀ ਤੇ ਮੋਬਾਈਲ ਗਸ਼ਤ ਪੈਟਰੋਲਿੰਗ ਸ਼ੁਰੂ ਕੀਤੀ ਗਈ ਹੈ ਤਾਂ ਕਿ ਅਪਰਾਧੀਆਂ ਦੇ ਨੱਕ ਪਾਈ ਜਾ ਸਕੇ। ਇਸੇ ਲੜੀ ਦੇ ਤਹਿਤ ਅੱਜ ਸੀਆਈਏ ਮੈਨਾ ਦੇ ਇੰਚਾਰਜ ਦਲਜੀਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਬੱਦਨੀ ਤੋਂ ਮੱਲੇਵਾਲਾ ਜਾ ਰਹੀ ਸੜਕ ਨੂੰ ਚਰਸਤੇ ਤੇ ਨਾਕਾਬੰਦੀ ਕਰੀ ਸੀ ਤਿੰਨ ਨੌਜਵਾਨ ਮੋਟਰਸਾਈਕਲ ਤੇ ਦੌਧਰ ਸਾਈਡ ਤੋਂ ਆਏ ਪੁਲਸ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਵਾਪਸ ਮੋਟਰਸਾਈਕਲ ਭਜਾ ਲਿਆ ਪੁਲਸ ਨੇ ਉਹਨਾਂ ਦਾ ਪਿੱਛਾ ਕੀਤਾ ਤਾਂ ਉਹ ਮੋਟਰਸਾਈਕਲ ਛੁੱਟ ਕੇ ਖੇਤਾਂ ਵਿੱਚੋਂ ਹੋ ਕੇ ਪੁਲਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਫਾਇਰਿੰਗ ਕਰਨ ਲੱਗੇ ਪੁਲਸ ਪਾਰਟੀ ਨੇ ਵੀ ਉਹਨਾਂ ਨੂੰ ਲਲਕਾਰਿਆ ਤੇ ਆਪਣੇ ਬਚਾਅ ਲਈ ਹਵਾਈ ਫਾਇਰਿੰਗ ਕਰੀ ਪੁਲਿਸ ਪਾਰਟੀ ਦਾ ਦਬਾਅ ਵਾਧਾ ਵੇਖ ਕੇ ਉਹਨਾਂ ਨੇ ਪੁਲਿਸ ਪਾਰਟੀ ਕੋਲੇ ਸਰੈਂਡਰ ਕਰ ਦਿੱਤਾ ਜਿਨ੍ਹਾਂ ਕੋਲੋਂ ਤਿੰਨ ਪਿਸਤੌਲ ਬਰਾਮਦ ਹੋਈ ਤੇ ਇਹ ਮੁੱਢਲੀ ਪੁਸ਼ਕਿਸ਼ ਤੇ ਪਤਾ ਲੱਗਿਆ ਕਿ ਇਹ ਲक्की ਪਟਿਆਲ ਤੇ ਮਨਦੀਪ ਧਾਲੀਵਾਲ ਤੇ ਸ਼ਗਨਪ੍ਰੀਤ ਜੋ ਕਿ ਬੰਬੀਆ ਗੈਂਗ ਦੇ ਗੈਂਗਸਟਰ ਹਨ ਉਹਨਾਂ ਨਾਲ ਹੀ ਸੰਬੰਧਿਤ ਦੱਸੀ ਜਾ ਰਿਹਾ ਹੈ ਇਹਨਾਂ ਤਿੰਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ। ਕਿੰਨਾ ਅਸਲਾ ਕਿੰਨਾ ਬੜਾ ਹੈ ਇਹਨਾਂ ਦਾ। ਇਹਨਾਂ ਤਿੰਨਾਂ ਕੋਲੋਂ ਤਿੰਨ ਪਿਸਤੌਲ ਬਰਾਮਦ ਹੋਈਆਂ। ਤੇ ਸਰ ਕੋਈ ਜ਼ਖਮੀ ਵੀ ਹੋਇਆ ਜੀ ਇਹ ਦੇਖਾ। ਆ ਇਹਦੀ ਮੋਟ ਕੋਡੇ ਦੇ ਵਿੱਚ ਭੱਜਦੇ ਸਮੇਂ ਜਾਂ ਇਹਨਾਂ ਨੂੰ ਕਾਬੂ ਕਰਦੇ ਸਮੇਂ ਇੱਕ ਪੁਲਸ ਮਲਾਜੰਦੇ ਵੀ ਠੱਡਾ ਲੱਗੀਆਂ। ਇਹਨਾਂ 'ਚੋਂ ਇੱਕ ਦੋਸ਼ੀ ਹੈ ਜਸ਼ਵ, ਉਹਦੇ ਵੀ ਪੈਰ ਤੇ ਠੱਡ ਲੱਗੀ ਆ। ਭਾਈ ਬਰਾਮਦ ਕੀਤੇ ਗਏ ਆ ਜੀ। ਕੋਈ ਗੋਲੀ ਵੀ ਲੱਗੀ ਕਿਸੇ ਨੂੰ? ਨਹੀਂ ਗੋਲੀ ਮਤਲਬ ਦੋਨੋਂ ਪਾਸਿਆਂ ਤੋਂ ਕਿਸੇ ਨੂੰ ਕੋਈ ਜ਼ਖਮੀ ਗੋਲੀ ਨਾਲ ਕੋਈ ਜ਼ਖਮੀ ਨਹੀਂ ਆ। ਕਿ ਸਰ ਕਿੱਥੋਂ ਕਿੱਥੇ ਆ ਰਹੇ ਸੀ? ਇਹ ਇਧਰੋਂ ਦੂਧਰ ਸਾਈਡ ਤੋਂ ਆ ਰਹੇ ਸੀ ਅੱਗੇ ਫਰਦਰ ਤਪੀਸ਼ ਦਾ ਵਿਸ਼ਾ ਹੈਗਾ ਵੀ ਇਹ ਕਿਸ ਪਰ ਪਈ ਜਾ ਰਹੀ ਸੀ ਜਾਂ ਕੀ ਵਾਰਦਸ ਕਰਨ ਜਾ ਰਹੇ ਸੀ ਉਹ ਤਪੀਸ਼ ਦਰਾਂ ਜੋ ਵੀ ਅੱਗੇ ਆਊਗਾ ਤੁਹਾਨੂੰ ਪਤਾ ਲੱਗ ਜਾਏ ਇਹ ਤਿੰਨੋਂ ਮੋਟਰਸਾਈਕਲ ਜਮ ਦੇਣਾ ਹੋਵੇ ਮੋੜਾ ਆਪ